ਤੇ ਹਮ/ਲੇ ਦੀ ਮੈਂ ਕਰੜੇ ਸ਼ਬਦਾਂ 'ਚ ਨਿੰਦਾ ਕਰਦਾ। ਜਮਹੂਰੀਅਤ ਦੇ ਵਿੱਚ ਇਸ ਤਰ੍ਹਾਂ ਦਾ ਘਟਨਾਕ੍ਰਮ ਬਹੁਤ ਮਾੜੀ ਘਟਨਾ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀ। ਬੇਸ਼ੱਕ ਕੋਈ ਕਿਸੇ ਨੂੰ ਪਸੰਦ ਹੈ ਜਾਂ ਨਹੀਂ ਪਸੰਦ ਹੈ, ਬੇਸ਼ੱਕ ਕਿਸੇ ਵਿਅਕਤੀ ਦੇ ਪ੍ਰਤੀ ਕਿੰਨੀ ਮਰਜ਼ੀ ਨਫ਼ਰਤ ਹੋਵੇ, ਲੇਕਿਨ ਇਸ ਤਰ੍ਹਾਂ ਦੀ ਘਟਨਾਕ੍ਰਮ ਨੂੰ ਅੰਜਾਮ ਦੇਣਾ ਮੈਂ ਕਹਿਣਾ ਕਿ ਬਹੁਤ ਵੱਡਾ ਗੁਨਾਹ ਹੈ। ਔਰ ਮੈਂ ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਨਿੰਦਾ ਵੀ ਕਰਦਾ ਔਰ ਨਾਲ ਇਸ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ, ਹਦਾਇਤ ਦਿੰਦਾ ਕਿ ਕਿਰਪਾ ਕਰਕੇ ਇਹੋ ਜਿਹੇ ਅਨਸਰਾਂ ਦੇ ਖਿਲਾਫ ਜਾਂ ਸਾਜ਼ਿਸ਼ਕਰਤਾ ਦੇ ਖਿਲਾਫ ਜਾਂ ਜਿਹੜੇ ਵੀ ਵਿਅਕਤੀ ਇਸ ਦੇ ਵਿੱਚ ਜਿਨ੍ਹਾਂ ਦੀ ਸਹਿਮਤੀ ਹੈਗੀ ਹੈ ਜਾਂ ਇਹ ਸਾਜ਼ਿਸ਼ ਦੇ ਹੈ, ਉਹਨਾਂ ਨੂੰ ਕਿਸੇ ਵੀ ਪ੍ਰਕਾਰ ਬਖਸ਼ਣਾ ਤੇ ਛੱਡਣਾ ਨਹੀਂ ਚਾਹੀਦਾ। ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ। ਬੇਸ਼ੱਕ ਸਾਡੇ ਮਤਭੇਦ ਹੋਣ ਪਾਰਟੀ ਲੈਵਲ ਤੇ, ਲੇਕਿਨ ਸੁਖਬੀਰ ਸਿੰਘ ਬਾਦਲ ਵੀ ਤਾਂ ਕਿਸੇ ਦਾ ਪੁੱਤ ਹੈ, ਕਿਸੇ ਦਾ ਘਰ ਵਾਲਾ ਹੈ, ਕਿਸੇ ਦਾ ਬਾਪ ਹੈ। ਇਸ ਗੱਲ ਦੀ ਮੈਂ ਨਿੰਦਾ ਕਰਦਾ ਔਰ ਨਾਲ ਹੀ ਨਾਲ ਮੈਂ ਸਰਕਾਰ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਲਾਅ ਐਂਡ ਆਰਡਰ ਦੀ ਸਥਿਤੀ ਹੁਣ ਆ ਗਈਆਂ, ਹੁਣ ਤਾਂ ਸਾਡੇ ਗਲਾਂ ਨੂੰ ਪੈ ਗਿਆ ਕੰਮ। ਰੋਜ਼ਾਨਾ ਦੀਆਂ ਧਮਕੀਆਂ ਬਹੁਤ ਸਾਰੇ ਲੀਡਰ ਸਾਹਿਬਾਨਾਂ ਨੂੰ ਆਉਂਦੀਆਂ, ਹਾਦਸੇ ਦਾ ਇੰਤਜ਼ਾਰ ਕਰ ਰਹੇ ਹੋ। ਬਾਬਾ ਸਦੀਕੀ ਨਾਲ ਹਾਦਸਾ ਹੋ ਗਿਆ ਨਾ, ਬਾਬਾ ਸਦੀਕੀ ਨੂੰ ਮਾਰ ਕੇ ਚਲਾ ਗਿਆ ਬਿਸ਼ਨੋਈ ਗਰੁੱਪ ਦਾ ਬੰਦਾ ਬਿਸ਼ਨੋਈ। ਫਿਰ ਤੁਹਾਡੇ ਸਾਹਮਣੇ ਘਟਨਾਕ੍ਰਮ ਅੰਜਾਮ ਦਿੱਤਾ ਗਿਆ, ਚੌਟਾਲਾ ਸਾਹਿਬ ਦੀ ਪਾਰਟੀ ਦਾ ਪ੍ਰਧਾਨ ਉਡਾ ਦਿੱਤਾ ਗਿਆ, ਜਿਹੜਾ ਅਭੈ ਸਿੰਘ ਚੌਟਾਲਾ ਦਾ। ਫਿਰ ਉਸ ਤੋਂ ਬਾਅਦ ਹੁਣ ਵੀ ਮੈਨੂੰ ਇਹ ਪਤਾ ਲੱਗਿਆ ਕਿ ਜਿਹੜਾ ਉੱਥੋਂ ਦਾ ACP ਹੈ, ਉਹ ਇਹ ਗੱਲ ਕਹਿ ਰਿਹਾ ਸੀ ਕਿ ਅਸੀਂ ਇਸ ਵਿਅਕਤੀ ਤੇ ਨਜ਼ਰ ਬਣਾਈ ਸੀਗੀ। ਨਜ਼ਰ ਕਾਹਦੀ ਬਣਾਈ ਸੀ? ਵੀ ਦੇਖ ਰਿਹਾ ਸੀਗਾ ਵੀ ਕਦੋਂ ਗੋਲੀ ਮਾਰਦਾ ਉਹ। ਨਜ਼ਰ ਬਣਾਉਣ ਦਾ ਕੀ ਮਤਲਬ ਹੋਇਆ? ਉਹਨੂੰ ਫੜ ਕੇ ਪਹਿਲੇ ਹੀ ਅੰਦਰ ਦੇਣਾ ਚਾਹੀਦਾ ਸੀ। ਸੋ ਨਜ਼ਰ ਬਣਾਈ ਰੱਖੀ, ਜਦੋਂ ਤੁਹਾਨੂੰ ਸ਼ੱਕ ਹੋ ਗਿਆ ਕਿ ਤੁਸੀਂ ਇੰਤਜ਼ਾਰ ਕਰ ਰਹੇ ਸੀ ਗੋਲੀ ਹਿੱਕ 'ਚ ਵੱਜੇ। ਸੋ ਲਾਅ ਐਂਡ ਆਰਡਰ ਦੀ ਸਥਿਤੀ, ਪੰਜਾਬ ਦੇ ਹਾਲਾਤ ਕਾਬੂ 'ਚ ਨਹੀਂ ਹਨ, ਇਹ ਹਰ ਵਿਅਕਤੀ ਕਹਿ ਰਿਹਾ ਹੈ। ਹਜੇ ਤਾਂ ਹਜ਼ਾਰਾਂ ਲੱਖ ਐਸੇ ਲੋਕ ਨੇ ਜਿਹੜੇ ਘਰ ਬੈਠੇ ਫਿਰੌਤੀਆਂ ਦੇ ਦਿੰਦੇ ਆ, ਜਿਨ੍ਹਾਂ 'ਚ ਇਹ ਜ਼ਰੂਰਤ ਨਹੀਂ ਹੈ ਕਿ ਉਹ ਸਾਹਮਣੇ ਆ ਕੇ ਦਰਖਾਸਤ ਦੇ ਸਕਣ। ਜੇ ਲੀਡਰਾਂ ਦੇ ਨਾਲ ਇਹੋ ਜਿਹੇ ਹਾਲਾਤ ਨੇ, Z+ protectee ਦੇ ਇਹ ਹਾਲਾਤ ਨੇ, ਤੇ ਆਮ ਵਿਅਕਤੀ ਦੇ ਕੀ ਹਾਲਾਤ ਹੋਣਗੇ, ਇਹ ਅੰਦਾਜ਼ਾ ਲਾਇਆ।
सर, धार्मिक स्थल पर पिस्टल लेके आना, कहीं ना कहीं मानते हैं कि पुलिस की भी चूक हुई।
देखो भाई, जो देखो धार्मिक स्थल पर जो पिस्टल लेके आ गया या नहीं आ गया, जो मारने वाला है, जो गुनाह करने वाला है, उसके लिए कोई धार्मिक स्थल नहीं, स्थान नहीं है, कोई ऐसी चीज नहीं है। वो तो अपने मिशन के साथ आया है।
पुलिस की चूक मानते हैं सर आप?
तो आपको कह तो दिया मैं, पुलिस की चूक का बोलने से थोड़ी होगा, हमने को कह दिया।
ਮਜੀਠੀਆ ਜੀ ਕਹਿੰਦੇ ਨੇ ਕਿ ਸਿੱਖੀ ਦੇ ਬਾਣੇ ਦੇ ਵਿਚਕਾਰ ਇਸ ਤਰ੍ਹਾਂ ਦਾ ਕੁਝ ਨਹੀਂ ਹੁੰਦਾ, ਸਾਨੂੰ ਨਾ ਸੂਬੇ ਤੇ ਏਜੰਸੀ ਤੇ ਉਹ ਹੈ, ਨਾ ਸੈਂਟਰ ਏਜੰਸੀ ਤੇ ਉਸ ਤੇ ਭਰੋਸਾ ਨਹੀਂ ਹੈ।
ਨਹੀਂ, ਮੈਂ ਤਾਂ ਨਹੀਂ, ਦੇਖੋ, ਗੱਲ ਇਹ ਹੈ, ਭਰੋਸਾ ਕਿਸੇ ਤੇ, ਮੈਂ ਇਸ ਗੱਲ ਦਾ ਮਜੀਠੀਆ ਸਾਹਿਬ ਕੀ ਕਹਿੰਦੇ ਜਾਂ ਨਹੀਂ ਕਹਿੰਦੇ, ਮੈਨੂੰ ਮਜੀਠੀਆ ਸਾਹਿਬ ਦੀ ਗੱਲ ਨਾਲ ਕੋਈ ਮਤਲਬ ਨਹੀਂ। ਮੈਂ ਬਤੌਰ ਕਾਂਗਰਸ ਪਾਰਟੀ ਦਾ ਪ੍ਰਧਾਨ ਇਸ ਤਰ੍ਹਾਂ ਦੀ ਘਟਨਾਕ੍ਰਮ ਦੇ ਬਾਰੇ 100% ਖਿਲਾਫ ਹੈ। ਦੋਸ਼ੀਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਪੁਲਿਸ ਜਿਹੜੀ ਲੋਕ ਉੱਥੇ ਮੌਕੇ ਤੇ ਉਪਸਥਿਤ ਸਨ, ਉਹ ACP ਜਾਂ ਉਹਨਾਂ ਦੀ ਸਿਕਿਉਰਿਟੀ ਦੇ ਲੋਕ, ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਕਿ ਉਹਨਾਂ ਨੇ ਇਹ ਚੁੱਕ ਹੋਣ ਨੂੰ ਅੰਜਾਮ ਦਿੱਤਾ।
ਠੀਕ ਹੈ sir, thank you so much.